2 ਘੰਟੇ ਸੌਂਦੇ ਆ, ਮੰਜਾ ਧੁੱਪੇ ਲਾ ਲਈਏ, ਲੈਂਦੇ ਆ ਨਜ਼ਾਰੇ ਜ਼ਿੰਦਗੀ ਦੇ। ਚੱਕ ਵੀ ਆਹ। ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਆ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ। ਓਏ ਆ ਸ਼ੇਰਾ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਆ ਗਿਆ?
ਓਏ ਇੱਥੇ ਕੱਖ ਜੇ ਵੱਢਣੇ ਸੀ ਆਪਣੇ ਕਿਆਰੇ ਤੋਂ।
ਮੈਂ ਕੱਖ ਸਾਰਾ ਬੀਜ ਕੇ ਗਿਆ ਸੀ।
ਨਾ, ਨਹੀਂ ਤਾਂ ਬੁੜੀਆਂ ਹੀ ਵੱਢ ਕੇ ਲੈ ਜਾਣੀਆਂ।
ਅੱਛਾ, ਅੱਛਾ। ਵੱਢ ਲਾ ਕੋਈ ਨਾ। ਆ ਕਰ ਮੇਰੇ ਵੱਢ ਦੀਂ।
ਕੋਈ ਨਾ, ਵੱਢ ਦਿਆਂਗੇ, ਵੱਢ ਦਿਆਂਗੇ, ਕੋਈ ਨੀ।
ਤੇ ਐਂ ਕਰ ਸ਼ੇਰਾ, ਇੱਕ ਮੋਬਾਈਲ ਦਾ ਫੋਨ ਜਿਹਾ ਮਿਲਾ ਕੇ ਦੇ, ਟੈਲੀਫੋਨ ਜਿਹਾ।
ਕਿਹਨੂੰ ਮਿਲਾਉਣਾ, ਨੰਬਰ ਜਿਹਾ ਦਿਓ ਜੀ।
ਲਿਆ ਮੈਂ ਉਹ ਕਰ ਦੇ।
ਲਓ ਜੀ।
ਕਿੰਨਾ ਸੀ?
ਆਹ ਲਓ, ਖੋਲਤਾ ਜੀ।
77।
70।
ਹਾਂ, 193। 79। ਲੈ ਹੁਣ ਦੋ ਅੱਖਰ ਮੈਂ ਭਰ ਲੈਣਾ।
ਹੈਲੋ।
ਹੈਲੋ। ਕਿੱਥੇ ਆ ਪ੍ਰੀਤੋ?
ਬਾਤ ਤੇ ਆਈ ਰਹਿਨੀ ਆ।
ਆ ਜਾ, ਆ ਜਾ। ਆ ਜਵਾਕ ਜਿਹਾ ਬੈਠਾ ਨੂੰ ਭੇਜਦਾ ਮੈਂ ਪਰੇ ਉਰੇ।
ਚੰਗਾ, ਤੋਤੇ ਵਾਲਾ ਰਾਣੀ ਇੱਥੇ ਬੈਠਾ।
ਉਹਦਾ ਸਪਰੇਅ ਕਰਨ ਗਿਆ ਹੋਇਆ। ਆ ਜਾ, ਆ ਜਾ ਜਲਦੀ।
ਠੀਕ ਆ, ਆ ਜਾਂਦੀ।
ਲੈ ਸ਼ੇਰਾ, ਕੱਖ ਕੁੱਖ ਵੱਢ ਤੂੰ ਜਾ।
ਚੰਗਾ ਜੀ।
ਚੰਗਾ।
ਹਾਂ ਜੀ।
ਏਹੇ, ਕਿਵੇਂ ਆ ਪ੍ਰੀਤੋ?
ਠੀਕ ਆ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ।
ਕੱਖ ਲੈ ਕੇ ਜਾਣੇ ਸੀ ਮੈਂ ਤਾਂ।
ਅੱਛਾ, ਕੱਖ ਤਾਂ ਲੈ ਜੀ, ਐਂ ਕਰ, ਸਾਡੇ ਵਾਲਾ ਪਹਿਲਾਂ ਪਹਿਲਾਂ ਉਧਰ ਸਪਰੇਅ ਕਰੀ ਜਾਂਦਾ, ਪਹਿਲਾਂ ਪਹਿਲਾਂ ਵੱਢ ਲਾ।
ਠੀਕ ਆ। ਹੋਰ ਕਿਹੜੇ ਵਾਸਤੇ ਆ?
ਹੈਂ?
ਕਿਹੜੇ ਵਾਸਤੇ ਆ?
ਕਿਹੜੇ ਮਰਜ਼ੀ ਪਾਸੇ ਵੱਢ ਲਾ, ਤੇਰੀ ਹੈਗੀ। ਇਹਨਾਂ ਜ਼ਮੀਨ ਲਿਖਾਂ ਦਾ ਤੂੰ ਕਿੱਡੀ ਗੱਲ ਕਰਦੀ ਐ? ਐਂ ਕਰ, ਪਿਆਰ ਪੂਰ ਤਾਂ ਦੇ ਜਾ।
ਨਾ, ਹੱਥ ਨੇ।
ਦੇਣਾ ਵੱਧ ਆਈਆਂ।
ਹੱਥ ਨੇ।
ਹੱਥ ਨੇ।
ਹਾਂ।
ਦੇਖ ਲਾ, ਮੁੱਖ ਮੋੜਦੀ ਜਾਂਦੀ ਆ ਚੰਦਰੀਏ।
ਮੈਂ ਕੱਖ ਲੈ ਕੇ ਜਾਣੀ ਆ, ਮੈਂ ਸਾਗ ਲੈ ਕੇ ਜਾਣਾ।
ਕੱਖ ਵੱਢ ਲਾ ਤੂੰ, ਫਿਰ ਮਿਲਦੇ ਆ ਕੋਠੇ 'ਚ।
Amazing.
ਹਾਂ।
ਉਹ ਨਾਮ ਲੈ ਲੈ ਕੇ ਜੱਟੀ ਦਾ ਅਸੀਂ ਜੀਣੇ ਆਂ। ਆਏ ਹਾਏ ਓਏ, ਸਾਡੇ ਵਾਲਾ ਪਤਾ ਨਹੀਂ ਅੱਜ ਕਿੱਥੇ ਦਾ ਖਸਮ ਹੈਗਾ। ਸਪਰੇਅ ਨਾਲ ਢੋਲ ਦੁਖਾ, ਮੋਢੇ ਦੁਖੀ ਜਾਂਦੇ ਅੱਜ ਤਾਂ ਸਪਰੇਅ ਕਰ ਕਰਕੇ। ਬੜਾ ਤੰਗ ਕੀਤਾ ਇਹਨੇ। ਕੀ ਮੇਰੀ ਤਾਂ ਓਏ, ਕੀ ਹਾਲ ਹੈ?
ਅੱਜ? ਵਧੀਆ।
ਹੋਰ ਦੱਸ ਕਿਵੇਂ ਐ?
ਠੀਕ ਹੈ।
ਉਹ ਤੂੰ ਉੱਥੇ ਘੰਟਾ ਹੋ ਗਿਆ ਚੱਕ ਕੇ ਚਾਦਰਾ ਪਿਆ, ਤੂੰ ਮਾੜੀ ਮੋਟੀ ਮੇਰੇ ਨਾਲ ਸਪਰੇਅ ਕਰਾ ਦੇ।
ਉਹ ਮੈਨੂੰ ਤਾਂ ਪਤਾ, ਹੁਣ ਮੈਂ ਘਰ ਦੇ ਕੰਮ ਕਰਾਂ ਕਿ ਸਪਰੇਅ ਕਰਾਵਾਂ ਤੇਰੇ ਨਾਲ ਯਾਰ?
ਓਏ ਦੇਖ ਲੈ ਇੱਧਰ ਆਪਣੀ ਕਣਕ ਦੇਖ, ਇੱਧਰ ਦੇਖ ਤੇ ਆਹ ਦੇਖ।
ਸੋਨੂੰ ਕੀ ਪਤਾ ਯਾਰ, ਘਰੇ ਕੰਮ ਬਹੁਤ ਔਖਾ ਬਈ। ਹੁਣ ਜਿਹੜਾ ਖੇਤ ਦਾ ਸਾਂਭਣਾ ਜਾਂ ਘਰ ਦਾ ਸਾਂਭਣਾ?
ਓ ਯਾਰ, ਸਾਰੀ ਉਮਰ ਲੰਘ ਗਈ ਮੇਰੀ ਤਾਂ ਇਸ ਬਸ ਕੰਮ ਕਰਦੇ ਨੂੰ। ਮੈਨੂੰ ਐਂ ਲੱਗਦਾ ਤੂੰ ਤਾਂ ਕਦੇ ਮੈਨੂੰ ਮੋਟਰ ਤੇ ਚੱਕ ਕੇ ਲੈ ਕੇ ਜਾਏਂਗਾ, ਤੈਨੂੰ ਦੱਸਤਾ ਮੈਂ।
ਕੋਹ ਨਹੀਂ ਮਰਦਾ, ਕਦੇ ਨਹੀਂ ਮਰਦਾ ਯਾਰ।
ਓਏ ਚੜ੍ਹ ਜਾਂਦੀ ਹੁੰਦੀ ਆ ਇਹ, ਬਾਹਲੀ ਤੇਜ਼ ਆ, ਤੈਨੂੰ ਕੀ ਪਤਾ ਸਪਰੇਅ ਦਾ ਯਾਰ।
ਐ ਕਿਉਂ ਚੜ੍ਹਦੀ ਯਾਰ?
ਓਏ ਚੜ੍ਹ ਜਾਂਦੀ ਹੁੰਦੀ ਆ।
ਪਤਾ ਕਿੰਨੇ ਕਿਸਾਨ ਮੇਲੇ ਤੇ ਗਿਆ ਮੈਂ।
ਉਹ ਜਾਣਦਾ, ਲੋਕ ਮੈਨੂੰ ਮਿਹਣੇ ਮਾਰਦੇ ਆ, ਕਹਿੰਦੇ ਸਪਰੇਅ ਸੋਥੋਂ ਨਹੀਂ ਹੁੰਦੀ। ਗੁੱਲੀ ਡੰਡਾ ਦੇਖ ਬਾਥੂ ਕਿੰਨਾ ਖੜਾ ਹੈ, ਕਹਿੰਦਾ ਸਪਰੇਅ ਤਾਂ ਤੁਸੀਂ ਦੋ ਭਾਈ ਹੋ, ਚੱਜ ਨਾਲ ਤਾਂ ਕੰਮ ਕਰ ਨਹੀਂ ਸਕਦੇ।
ਲੋਕਾਂ ਦਾ ਬੋਲੀ ਜਾਣਗੇ, ਆਪਦਾ ਉੱਲੂ ਸਿੱਧਾ ਰੱਖੇ।
ਓਏ ਉੱਲੂ ਕੀ ਸਿੱਧਾ ਰੱਖਣਾ, ਮੈਂ ਤਾਂ ਬਥੇਰਾ ਕੁਛ ਸਿੱਧਾ ਰੱਖਣ ਨੂੰ ਫਿਰਦਾ। ਉੱਲੂ ਕੀ ਸਿੱਧਾ ਰੱਖਾਂ?
ਲੋਕਾਂ ਦੀ ਸੁਣੀ ਹੁੰਦੀ।
ਜੇ ਤੂੰ ਹੁਣ ਮੇਰੇ ਨਾਲ ਕੰਮ ਧੰਦਾ ਕਰਾਵੇਂ, ਆਹ ਦੇਖ ਲੈ ਆਪਣੀ ਕਣਕ ਲੋਕਾਂ ਦੇ ਮੂਹਰੇ ਜਾਵੇ, ਤੂੰ ਤਾਂ ਇਸ ਸਾਲ ਮੈਨੂੰ ਘਾਟਾ ਪਵਾ ਕੇ, ਘਾਟੇ ਨੂੰ ਹੀ ਜੰਮਿਆ ਬਸ ਤੂੰ ਤਾਂ ਯਾਰ।
ਉਹ ਐਵੇਂ ਨਹੀਂ ਡਰੀਦਾ ਹੁੰਦਾ, ਰੱਬ ਦਿੰਦਾ ਹੁੰਦਾ, ਆਪੇ ਦਿੰਦਾ ਹੁੰਦਾ। ਉਹ ਐਵੇਂ ਡਰੀਦਾ ਹੁੰਦਾ।
ਰੱਬ ਕੀ ਦੇ ਦੂਗਾ? ਤੀਵੀਂ ਤਾਂ ਸਾਰੀ ਉਮਰ ਆਪਾਂ ਤੋਂ ਜੁੜੀ ਰਹੀ, ਰੱਬ ਨੇ ਕੀ ਦੇਤਾ ਤੈਨੂੰ? ਤੀਵੀਂ ਦਿੱਤੀ ਹੈ ਕਦੇ?
ਤੀਵੀਂ ਦੇ ਨਾ ਦੇਵੇ, ਫੇਰ ਖੇਹ ਖਾਣ ਨੂੰ।
ਜਾ ਯਾਰ, ਤੇਰੀਆਂ ਉਹੀ ਗੱਲਾਂ ਯਾਰ। ਹੁਣ ਮੇਰੀ ਗੱਲ ਸੁਣ।
ਹਾਂ।
ਆ ਪਤਾ ਸਪਰੇਅ ਕਿੰਨੀ ਪਊਗੀ ਵਿੱਚ?
ਅੰਨੀ ਪਊਗੀ, 100 ਗ੍ਰਾਮ ਪਊ।
ਓਏ ਸਵਾਹ ਪਊ 100 100 ਐਮ ਵੀ ਚੱਕ ਕੇ ਵਿੱਚ ਐਵੇਂ ਪਊਗੀ।
ਹੁਣ
ਸਵਾਹ ਪਊਗੀ 100 ਐਮ, 80 ਪੈਂਦੀ ਆ ਇਹ। ਉਹ ਤੂੰ ਮੇਰੀ ਕਣਕ ਬਜਾ ਦੀ ਓਏ।
ਉਹ ਬਰਾਬਰ।
ਓਏ ਮੱਚ ਜੂ, ਉਹ ਤੇਰੇ ਮੂਹਰੇ ਬੰਨ੍ਹੇ ਹੱਥ।
ਉਹ ਨਹੀਂ ਮੱਚਦੀ।
ਆਹੋ, ਤੂੰ ਪਿੰਡ ਚ ਜਾ ਕੇ ਤੀਵੀਂ ਦੇਖ ਲੈ।
ਤੂੰ ਮੈਨੂੰ ਗੱਲ ਸੁਣ, ਜਲਦੀ ਲਾਇਆ ਸਵੇਰ ਕਰ ਤੇ ਮੈਂ ਚਾਹ ਲੈ ਕੇ ਆਇਆ ਤੇ ਪੀ ਲਈ।
ਲੈ ਕੇ ਆਇਆ ਤੂੰ ਭੈਣ ਕਹਾ ਕੋਕ ਮੈਨੂੰ।
ਐਂ ਕਰ ਸਾਡੇ ਵਾਲਾ, ਤੂੰ ਜਾ, ਮੇਰੀ ਪ੍ਰੀਤੋ ਸੇ ਲੈ ਵੀ ਹੈ। ਚੰਗਾ।
ਐਂ ਕਰੋ, ਆ ਫੜ ਸਪਰੇਅ ਤੇ ਜਾਂ ਤਾਂ ਇੱਥੋਂ ਮੈਨੂੰ ਪਿਆ ਦੇ ਅੱਜ, ਠੀਕ ਹੈ? ਜਾਂ ਮੇਰੀ ਗੱਲ ਸੁਣ, ਤੂੰ ਤੇ ਪ੍ਰੀਤੋ ਦੋਵੇਂ ਅੱਜ ਸਪਰੇਅ ਕਰ ਲਓ, ਇੱਕ ਕੰਮ ਹੀ ਹੋਊਗਾ ਹੁਣ।
ਕੋਈ ਨਾ, ਤੂੰ ਨਹੀਂ ਤੂੰ ਆ ਰਾਤ ਨੂੰ ਖੇਹ ਖਾ ਕੇ ਆਇਆ, ਹੁਣ ਮੈਨੂੰ ਤਾਂ ਕੁਛ ਖਾ
ਓਏ ਮੈਂ ਕਿੱਥੇ ਖੇਹ ਦੀ, ਰਾਤ ਜਗਰਾਤਾ ਸੀਗਾ, ਮੈਂ ਤਾਂ ਜਗਰਾਤੇ ਤੇ ਸੀਗਾ।
ਆਹੋ, ਤੈਨੂੰ ਪਤਾ ਜਗਰਾਤੇ ਯਾਰ।
ਓਏ ਮੈਂ ਹੀ ਭਜਨ ਗਾਉਣਾ ਹੁੰਦਾ ਉੱਥੇ, ਤੈਨੂੰ ਪਤਾ ਤਾਂ ਹੈਗਾ ਮੇਰੀ ਕਿੰਨੀ ਚੜ੍ਹਾਈ ਹੈ।
ਪਤਾ ਤੇਰੇ ਜਾਣ ਵਾਲਾ, ਤੇਰੇ ਚੜ੍ਹਾਈਆਂ ਨੂੰ ਤੇਰੇ ਨੂੰ।
ਹਾਂ।
ਆਹੋ, ਹੁਣ
ਮੇਰੀ ਗੱਲ ਸੁਣ, ਸਾਡੇ ਨਾਲ, ਮੇਰੀ ਗੱਲ ਸੁਣ, ਗੁੱਸਾ ਨਾ ਕਰੀਂ, ਗੁੱਸਾ ਨਾ ਕਰੀਂ। ਘੁੱਟ ਪੀ ਕੇ ਦੇਖ ਓਏ।
ਆਏ ਕਿ ਪੀ ਯਾਰ ਤੂੰ ਜ਼ਮੀਨ ਤੇ।
ਉਹ ਨਹੀਂ, ਉਹ ਯਾਰ, ਨਹੀਂ, ਉਹ ਜ਼ਮੀਨ ਨਹੀਂ ਦੱਬਣ ਫਿਰਦਾ ਮੈਂ ਤੇਰੀ, ਜ਼ਮੀਨ ਨਹੀਂ ਦੱਬਦਾ। ਘੁੱਟ ਕੇ ਪੀ ਕੇ ਦੇਖ।
ਮੈਂ ਚਾਹ ਪੀਊਂਗਾ, ਤੂੰ ਉਹ ਨਹੀਂ ਯਾਰ।
ਘੁੱਟ ਕੇ ਪੀ ਲਾ ਓਏ। ਚੱਲ ਐਂ ਕਰਦੇ, ਅੱਧੀ ਅੱਧੀ ਪੀ ਲੈਂਦੇ ਆ।
ਚੱਲ ਤੂੰ ਕੋਈ
ਉਹ ਆਥਣੇ ਰੋਜ਼ ਬੋਤਲ ਪੀਂਦੇ ਆ, ਕੀ ਪਤਾ ਸਪਰੇਅ ਨਾਲ ਹੀ ਆਪਣਾ ਕੰਮ ਚੱਲ ਜਾ ਕਰੇ।
ਚਲੋ ਬਾਅਦ ਚ ਪੀਵਾਂਗੇ, ਜੋ ਵਿਆਹੇ ਵੁਹੇ ਗਏ, ਬਾਅਦ ਚ ਪੀਵਾਂਗੇ।
ਯਾਰ ਮੇਰੀ ਗੱਲ ਸੁਣ, ਹੁਣ ਕੀ ਕੀਤਾ ਜਾਵੇ ਮੈਂ ਦੱਸ। ਹੁਣ ਤੇਰੀ ਸਹੇਲੀ ਆਈ ਹੈ ਪ੍ਰੀਤੋ, ਜਾਂ ਤਾਂ ਮੈਂ ਸਪਰੇਅ ਕਰੂੰਗਾ ਜਾਂ ਫਿਰ ਮੈਂ ਤਾਂ ਲੁੱਕ ਕੇ ਦੇਖੂੰ ਤੁਹਾਨੂੰ।
ਲੁੱਕ ਲਾ ਕੇ ਕੋਈ ਨਹੀਂ, ਆਹ ਕਿੱਲਾ ਰਹਿ ਗਿਆ ਤੇ ਕਿੱਲੇ ਨੂੰ ਸਪਰੇਅ ਕਰਿਆ, ਤੂੰ ਉਧਰ ਪਰਲੇ ਬੰਦ ਕਰਿਆ।
ਨਾ, ਇਹਦਾ ਮਤਲਬ ਫਿਰ ਤੂੰ ਐਂ ਕਹਿਣਾ ਕਿੱਲਾ ਸਪਰੇਅ ਕਰਕੇ ਆਹ ਪੱਕੇ ਪੱਕੇ ਖਾਲ ਪੈ ਜਾਵਾਂ ਪਿੰਡ ਨੂੰ, ਹਨਾ? ਕਿ ਪਿੱਛੇ ਮੁੜ ਕੇ ਝਾਕਾਂ ਨਾ ਤੇਰੇ ਬੰਨੀ।
ਚਾਹ ਤੂੰ ਪੀ ਤੇ ਫਿਰ ਤੂੰ ਕਰਦੇ ਆ ਹੱਲ। ਤੂੰ ਐਂ ਕਰ, ਮੈਂ ਤੈਨੂੰ ਉਧਰ ਪਰਲੀ ਮੋਟਰ ਤੇ ਵੇਖ ਆਇਆ, ਮੱਲੂ ਵਾਲੇ ਰਾਹ ਤੇ।
ਓ ਯਾਰ, ਮੱਲੂ ਵਾਲੇ ਰਾਹ ਤੇ ਕਿੱਥੇ? ਮੈਂ ਤਾਂ ਇੱਧਰ ਚੋਟੀਆਂ ਵਾਲੇ ਖੇਤ ਆ ਗਿਆ, ਤੈਨੂੰ ਪਤਾ ਤਾਂ ਹੈਗਾ ਯਾਰ। ਇੱਧਰ ਟੱਕ 'ਚ ਮੈਂ ਸਪਰੇਅ ਕਰੀ ਜਾਂਦਾ। ਹੁਣ ਮੈਨੂੰ ਤੂੰ ਦੱਸ ਕਿ ਪ੍ਰੀਤੋ ਨੂੰ ਸੱਦਣਾ ਕਿ ਕੀ ਕਿਵੇਂ ਕਰਨਾ?
ਯਾਰ ਤੂੰ ਐਂ ਕਰ, ਭੱਜ ਜਾ ਤੂੰ ਪਹਿਲਾਂ ਪਹਿਲਾਂ ਸਪਰੇਅ ਕਰ ਲੈ, ਜੇ ਚਾਹ ਪੀਣਾ ਚਾਹ ਪੀ ਲੈ, ਤੇ ਮੈਨੂੰ ਕਰ ਲੈਣ ਦੇ ਕੁਛ ਵਿੱਚ ਨਾ।
ਮੇਰੀ ਗੱਲ ਸੁਣ, ਆਹ ਪਿਆ ਢੋਲ, ਆਹ ਪਈ ਆ ਬਾਲਟੀ ਤੇ ਆਹ ਪਈ ਆ ਸਪਰੇਅ, ਠੀਕ ਆ? ਜੇ ਤੂੰ ਤੇ ਪ੍ਰੀਤੋ ਕਰਦੇ ਹੋ ਅੱਧੀ ਅੱਧੀ ਸਾਂਝੀ ਸਾਂਝੀ ਹੁਣ।
ਆ ਲੈ। ਕਰ ਲਾਂਗੇ, ਐਂ ਕਰ।
ਠੀਕ ਹੈ, ਚੱਲ ਮੈਂ ਜਾਂਦਾ, ਮੈਂ ਜਾਂਦਾ ਜਾਂਦਾ ਬਸ ਯਾਰ।
ਅੱਧੇ ਕਿੱਲੇ ਜਾ ਕੇ ਆ ਜਾ।
ਉਹ ਜਾ ਕਰਕੇ ਆ ਤੇਰੀ ਸਪਰੇਅ ਗਾਹਾਂ।
ਆਹ, ਵਿੱਚ ਟੰਗਾ ਲਾਉਣ ਲੱਗ ਜਾਂਦਾ।
ਭੈਣ ਦੀ ਗਾਹਾਂ। ਸਰਦਾਰ ਬਣਿਆ ਰਹੂ ਬੰਨ੍ਹ ਕੇ ਕੁੜਤਾ ਚਾਦਰਾ। ਮੇਰੇ ਸਾਲੇ ਨੇ ਕੋਈ ਮੱਝ ਨਹੀਂ ਸਾਂਭਣੀ, ਗਾਂ ਨਹੀਂ ਸਾਂਭਣੀ, ਮੇਰੇ ਸਾਲੇ ਨੇ ਲਹੂ ਪੀ ਰੱਖਿਆ ਯਾਰ ਮੇਰਾ।
ਨਹੀਂ ਹੈਂ?
ਯਾਰ ਮੇਰਾ ਮੈਂ ਮਰ ਜੂੰਗਾ।
ਯਾਰ ਪਰੇ ਮਰ ਯਾਰ।
ਭੱਗ ਜਾ, ਭੱਗ ਜਾ।
ਆਹੋ, ਭੈਣ ਦੇ ਯਾਰ ਨੇ ਲਹੂ ਪੀ ਰੱਖਿਆ ਕੰਜਰ ਨੇ, ਚੌਰੇ ਨੇ। ਉਹ ਚਾਹ ਪੀਣੇ ਦਾ ਆ ਮੁੜਿਆ ਹੁਣ। ਮੇਰਾ ਸਾਲਾ ਸਾਡੇ ਵਾਲਾ ਵੀ ਨਹੀਂ ਗਿਆ, ਹੁਣ ਤਾਂ ਪ੍ਰੀਤੋ ਆਈ। ਓ ਵੱਢ ਲੈ। ਅੱਛਾ, ਹੋਰ ਸੁਣਾ।
ਆਇਆ, ਮੈਂ ਤਾਂ ਕੱਖ ਵੱਢ ਲਿਆ, ਹੁਣ ਪਾ ਕੇ ਆ।
ਸਾਗ ਤੋੜ ਲਿਆ?
ਹਾਂ।
ਚੱਲ ਵਧੀਆ। ਤੇ ਹੁਣ ਕਰਦੇ ਨੀ ਹੱਲ ਕੁਛ?
ਨਾ, ਉਹਨਾਂ ਨੇ ਦਾ ਦਾ ਵੱਢ ਰਹਿੰਦੇ, ਸਿੱਖੀ ਜਾਂਦੀ ਆ।
ਉਹ ਐਂ ਕਰ, ਉਹ ਚਾਹ ਟੰਗੀ ਪਈ ਆ ਤੇ ਬਾਟੇ ਚੱਕ ਲਿਆ, ਭੱਜ। ਭੱਜ ਗਿਆ। ਹਾਏ ਹਾਏ, ਅੱਜ ਤਾਂ ਨਜ਼ਾਰਾ ਲੈਣੇ ਆ। ਬਾਟੀਆਂ ਕੋਠੇ 'ਚ ਪਈਆਂ, ਚੱਕ ਲਿਆਈ। ਅੱਜ ਤਾਂ ਗੱਡੂ ਫੜਦਾ ਨਹੀਂ ਕਰਦਾ ਤੇ। ਆ ਲੈ ਕੇ ਆਈ ਆ, ਸਾਡਾ ਚਵਰਾਂ ਦਾ ਮੁੜਿਆ ਮੇਰਾ ਸਾਲਾ। ਲਿਆ, ਲਿਆ। ਯਾਰ ਰੇ, ਜਲਦੀ ਕਰੋ ਯਾਰ। ਸਾਲਾ ਬਾਟੇ ਵਾਂਗੂ ਮੇਰਾ ਸਾਲਾ ਜਵਾਕ ਜਿਹਾ ਸਾਡੇ ਵਾਲਾ। ਚੌੜਾ ਮੇਰਾ ਸਾਲਾ। ਲੈ ਖੋਲ ਕਰਾਂ ਪਿਆਵਾਂ ਤੈਨੂੰ। ਆ ਪੀ ਲਾ ਹੁਣ, ਝੂਟੀ ਚੰਗੀ ਰਹੂ। ਪੱਕਾ ਖਾਦਾ ਰੱਖੇ।
ਨਹੀਂ, ਸਾਰਾ ਵਾਦੇ ਘੁੱਟ।
ਓਏ ਪਿਆਉਣਾ, ਪਿਆਉਣਾ, ਪਿਆਉਣਾ। ਜਲਦੀ ਜਲਦੀ ਕਰ। ਸ਼ਿਕਾਰ ਹੱਥ ਆਇਆ। ਸ਼ਿਕਾਰ ਵੇਲੇ ਕੁੱਤੀ ਮਤਾਈ ਨਾ ਹੋ ਜੇ। ਲੈ ਫੜ, ਪੀ ਲੈ।
ਆਹ ਸੁਣ ਲਾ ਵੀ ਤੂੰ ਤਾਂ ਮੁੱਖ ਮੋੜਦੀ ਜਾਣੀ ਆ, ਕੁਛ ਮਰਜ਼ੀ ਹੋ ਜੇ।
ਮੈਂ ਤੁਹਾਡੇ ਵਾਲਾ ਰਹਿਣੀ ਇੱਥੇ।
ਉਹ ਫਿਰ ਸਪਰੇਅ ਕਰਦਾ ਫਿਰਦਾ, ਭੱਜ ਗਿਆ ਲੜਕੇ ਦਾ, ਤੂੰ ਕਰ। ਹੋਰ ਸੁਣਾ, ਕੀ ਬਣਦਾ? ਉਹ ਜਿਹੜਾ ਘਰ ਵਾਲਾ ਤੇਰਾ ਕੀ ਕਰਦਾ ਹੁਣ?
ਉਹਦੇ ਨਹੀਂ ਕਰਦਾ, ਦਾਰੂ ਪੀਂਦਾ ਉਹਦਾ।
ਦਾਰੂ ਫਿਰ ਮਾੜੀ ਗੱਲ ਆ ਹਨਾ। ਐਂ ਕਰ, ਪੱਕੀ ਰਹਿ ਮੇਰੇ ਨਾਲ, ਐਸ ਕਰੇਂਗੀ ਤੂੰ, ਹੈਂ? ਕੁਛ ਨਹੀਂ ਹੁੰਦਾ, ਪੋਲਾ ਪਤਲਾ ਕਰਾ ਜਾ ਕਰ।
ਅਮੇਜ਼ਿੰਗ।
ਆਟਾ, ਕਣਕ, ਕਿਹੜਾ ਮਰਜੀ, ਤੇਲੂ ਰਾਮ ਆਪਣਾ ਬਾਣੀਆ ਨਾ ਜਿਹੜਾ, ਉਹ ਤੋਂ ਲੈ ਜਾ ਕਰ, ਠੀਕ ਆ?
ਠੀਕ ਆ।
ਹੋਰ ਕੀ? ਜਵਾਕ ਕਿਵੇਂ ਤੇਰੇ, ਬਚੇ ਠੰਡ ਤੋਂ?
ਹਾਂ।
ਅੱਛਾ। ਤੇ ਜੋ ਪ੍ਰੀਤੋ ਤੇਰੇ ਤਾਂ ਜਵਾਨੀ ਹੁੰਦੀ ਸੀ। ਹਾਂ, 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 ਬੜੇ ਲੋਕ ਪਿੱਛੇ ਲਾਏ ਸੀ ਤੂੰ।
ਉਹਦਾ ਪਹਿਲਾਂ ਵਾਲੇ ਦਿਨ ਤਾਂ ਲੰਘ ਗਏ।
ਅੱਛਾ, ਪਹਿਲਾਂ ਵਾਲੇ ਦਿਨ ਤਾਂ ਕਿੱਥੇ ਲੰਘਦੇ ਆ। ਜਿਹੜਾ ਸ਼ਰਤਾਂ ਲਾ ਕੇ ਪੱਟੇ ਸੀ ਤੈਨੂੰ ਮੈਂ।
ਠੀਕ ਹੈ, ਠੀਕ ਹੈ।
ਹਟ ਜਾ, ਹਟ ਜਾ।
ਕਿਉਂਕਿ ਸਾਡੇ ਵਾਲਾ ਜਨਾਨੀ ਵਾੜੀ ਬੈਠਾ ਅੰਦਰ ਮੇਰਾ ਸਾਲਾ। ਇੰਨੇ ਤਾਂ ਲੋਕ ਕੁੰਭ ਦੇ ਮੇਲੇ ਦਾ ਇੰਤਜ਼ਾਰ ਨਹੀਂ ਕਰਦੇ ਜਿੰਨਾ ਮੈਂ ਇਹਦਾ ਇੰਤਜ਼ਾਰ ਕਰਦਾ। ਜੇ ਭੈਣ ਚੋਦਾ ਉਹ ਮੇਰੇ ਕੋਲ ਸਿੱਤਰ ਜਾਂ ਫੋਨ ਫਾਨ ਜਾਂ ਹੁੰਦਾ ਨਾ, ਅੱਜ ਇਹਦੀ ਵੀਡੀਓ ਬਣਾਉਂਦਾ ਮੈਂ ਸਾਲੇ, ਕਿਤੇ ਕਰਦਾ ਇਹਨੂੰ ਚੜਾਈ ਇਹਦੀ। ਭੈਣ ਚੋਦ ਥਾੜ ਥਾੜ ਦੀ ਬਾਜੀ ਤਾਂ ਅੰਦਰ ਹੋਈ ਜਾਂਦੀ ਆ। ਕਰੀ ਕੀ ਜਾਂਦਾ ਇਹ? ਮੇਰੇ ਸਾਲੇ ਉੱਪਰ ਤੀਆਂ ਤਾਂ ਨਹੀਂ ਲਾਈ ਬੈਠੇ ਆ? ਮੇਰਾ ਸਾਲਾ ਗਿੱਧਾ ਵਾਲਾ ਹੀ ਪਈ ਜਾਂਦਾ। ਕਰੀ ਕੀ ਜਾਂਦਾ ਇਹ ਮੇਰਾ ਸਾਲਾ? ਮੇਰੇ ਸਾਲੇ ਦਾ ਇੱਕ ਤਾਂ ਕੁਛ ਦੀਂਹਦਾ ਹੋਇਆ ਨਹੀਂ ਚੱਜ ਨਾਲ, ਮੇਰੇ ਸਾਲੇ ਲਾਈਟਾਂ ਲੂਟਾਂ ਬੁਝਾਈ ਬੈਠੇ ਆ। ਓਏ, ਕਿਹੜੀ ਆ? ਭੈਣ ਚੋਦ ਇਹਦਾ ਚਾਦਰ ਇਹ ਹਿਲਦਾ ਰਹਿੰਦਾ, ਕੱਲੀ ਬਾਏ ਬਾਏ ਕਰੀ ਜਾਂਦਾ। ਭੈਣ ਚੋਦ ਮੇਰਾ ਸਾਲਿਆ। ਹਾਏ ਓਏ, ਸਾਡੇ ਤਾਂ ਸਵਰਗ ਚ ਫਿਰਦਾ। ਮੈਨੂੰ ਹੁਣ ਪਤਾ ਲੱਗਿਆ ਭੈਣ ਚੋਦ ਇਹ ਖੇਤ ਕਾਹਤੋਂ ਰਹਿੰਦਾ ਹਰ ਟਾਈਮ। ਸਪਰੇਅ ਇਹਨੇ ਨਹੀਂ ਕਰਨੀ, ਕੁਛ ਇਹਨੇ ਨਹੀਂ ਕਰਨਾ। ਕਰੀ ਕੀ ਜਾਂਦਾ ਇਹ? ਭੈਣ ਚੋਦ ਇਹ ਐਂ ਤਾਂ ਮੇਰਾ ਸਾਲਾ ਫੜਿਆ ਨਹੀਂ ਜਾਣਾ। ਮੈਂ ਐਂ ਕਰਦਾ, ਕੋਠੇ ਤੇ ਚੜ ਜਾਣਾ, ਭੈਣ ਚੋਦ ਕਦੋਂ ਤਾਂ ਬਾਹਰ ਨਿਕਲੂਗਾ ਹੀ। ਅੱਜ ਭੈਣ ਮਰਾਵੇ ਸਪਰੇਅ ਖੜ ਕੇ। ਖੜ ਜਾ ਓਏ, ਮੈਂ ਕੋਠੇ ਤੇ ਹੀ ਚੜਦਾ।
ਚੰਗਾ ਤੋੜਿਆ, ਮੈਂ ਤਾਂ ਜਾਂਦੀ ਆ।
ਉਹ ਖੜ ਜਾ, ਬਾਹਰ ਜਾ। ਚੱਲ ਐਂ ਕਰ
ਠੀਕ ਆ ਤੋੜਿਆ, ਮੈਂ ਜਾਂਦੀ ਆ।
ਬਾਹਰ ਜਾ ਬਸ, ਕੋਈ ਨਾ ਬਾਹਰ ਜੀ, ਚੱਲ ਐਂ ਕਰੀ।
ਮੈਂ ਤਾਂ ਕਾਤੀ।
ਹਾਂ।
ਮੈਨੂੰ ਕੋਟਾ ਚਾਹੀਦਾ।
ਕੀ ਜੋ ਚਾਹੀਦਾ?
ਹਾਂ, ਕਰ ਲੋ। ਹਾਂ,
ਸੌਦਾ ਸੁੱਦਾ ਤੇਲੂ ਪਾਣੀ ਪੇ ਲੱਗ ਜੀ। ਚੰਗਾ।
ਤੇਰਾ ਨਾਮ ਹੈ ਮੈਂ ਤਾਂ।
ਹਾਂ ਹਾਂ, ਤੂੰ ਮੇਰੇ ਨਾਲ ਦੀ ਸਾਡੇ ਨੂੰ ਪਤਾ ਲੱਗ ਜੇ ਉਹਨੂੰ ਕਿ ਤੇਲੂ ਮੰਨ ਕੇ ਸਾਨੂੰ ਉਹਦਾ ਨਾ ਉਹਦਾ ਹੁੰਦਾ ਹੀ ਕੋਈ ਨਾਂ ਨੂੰ ਹਨਾ।
ਠੀਕ ਹੈ ਤੋੜਿਆ, ਤੂੰ ਤਾਂ ਪਹਿਲਾਂ। ਮੈਂ ਤਾਂ ਜਾਂਦੀ ਆ।
ਚੱਲ ਚੰਗਾ। ਚੱਲ ਚੰਗਾ, ਹੁਣ ਬਾਅਦ ਚ ਬਣਾਏਗੇ ਆ ਸਾਹਮਣੇ ਮਿਲਾਂਗੇ।
ਭੈਣ ਚੋਦ ਸਾਡੇ ਵਾਲਾ, ਜਨਾਨੀ ਕਿਹੜੀ ਆ ਇਹ?
ਮੇਰਾ ਆ ਗਿਆ ਸੌ ਲੱਗੇ।
ਭੈਣ ਚੋਦ ਦੀ ਘੁੰਡ ਕੱਢ ਕੇ ਆਈ ਆ ਮੇਰੇ ਸਾਲੇ ਦੀ। ਉਹ ਪੈ ਗਿਆ ਚੌਰਾ ਮੇਰਾ ਸਾਲਾ ਲੰਮੀਆਂ ਤਾਣ ਕੇ। ਆ ਜਨਾਨੀ ਕਿਹੜੀ ਹੋਈ ਯਾਰ, ਮੇਰੇ ਸਾਲੇ ਦੀ ਦਿਮਾਗੋਂ ਬਾਹਰ ਆ ਯਾਰ ਇਹ। ਭੈਣ ਚੋਦ, ਜੇ ਮੇਰਾ ਜੱਫਾ ਲੱਗ ਜਾਂਦਾ ਅੱਜ, ਜੱਫਾ ਮੈਂ ਵੀ ਲਾ ਦਿੰਦਾ ਲੱਗਦੇ।
ਮੇਰਾ ਆ ਗਿਆ ਉਹ ਦੇਖਾ ਵੀ ਟਾਈਮ ਆ ਗਿਆ।
ਮੇਰਾ ਸਾਲਾ ਉਹ ਪਿਆ ਚੌਰਾ, ਲੱਤਾਂ ਤਾਹਾਂ ਕਰੀ ਕਿਵੇਂ ਚਾਦਰਾ ਚੱਕੀ ਪਿਆਗਾ।
ਤੇ ਸਵਾਦ ਬਣਾ ਦਿਆ ਤੇ ਭੈਣ
ਮੇਰਾ ਸਾਲਾ ਦੇਖ ਲੈ, ਸਪਰੇਅ ਕਰਨ ਦੀ ਨਹੀਂ ਮੇਰੇ ਸਾਲ ਨੂੰ।
ਹੁਣ ਤਾਂ ਸਾਡਾ ਵੀ ਬੰਦ
ਇਹਨੂੰ ਤਾਂ ਮੇਰੇ ਸਾਲ ਨੂੰ ਕੋਈ ਗੱਲ ਨਹੀਂ, ਅੱਜ ਮੈਂ ਕਰਦਾ ਇਹਨੂੰ ਤਾਂ ਹਿਸਾਬ ਚ, ਇਹਨੂੰ ਦਾਰੂ ਪਿਆ ਕੇ ਪੁੱਛੂ ਮੇਰੇ ਸਾਲੇ ਨੂੰ, ਫਿਰ ਇਹ ਸੱਚ ਬੋਲਦਾ।
ਲੈ ਤਾਂ ਜਾਂਦੀ
ਮੇਰਾ ਸਾਲਾ ਹੁਣ ਤਾਂ ਇਹ ਸੱਚ ਕਦੇ ਬੋਲਿਆ ਹੀ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦਾ ਮੈਂ ਹਿਸਾਬ ਚ ਗੱਲ ਅੱਜ।
ਤਾਂ ਬਣਾ ਦੋ ਹੱਥ ਕਰੀਏ।
ਭੈਣ ਚੋਦ।
ਤੈਨੂੰ ਰਾਮ ਦੀ ਹੱਟੀ ਦਾ ਮੋਸ਼ਾ ਪੰਜਾਬ ਜੇ ਵਿੱਚ ਵਹਿ ਗਈ ਜੱਟ ਦੇ ਇੱਕ ਦੋ ਲੜ ਗਈ ਅੱਜ, ਠੰਡ ਹੋਈ ਪਿਆ। ਚੱਲ
ਉਹ ਕਿਵੇਂ ਹੋਏ?
ਉੱਥੇ ਭੱਜਿਆ।
ਓਏ ਭੱਜਣਾ ਨਹੀਂ ਯਾਰ।
ਆਹੋ।
ਮੈਨੂੰ ਐਂ ਦੱਸ ਤੇ ਜਨਾਨੀ ਕੌਣ ਆਈ ਸੀ ਇੱਥੇ?
ਹਾਂ, ਓਏ, ਕੋਈ ਹੈ ਹੀ ਸੀ ਯਾਰ।
ਭੈਣ ਚੋਦ ਨੇ ਖੱਟੀ ਚੁੰਨੀ ਤੇ ਸਰਦਈ ਦਾ ਸੂਟ, ਐਵੇਂ ਆ ਸਮਝ ਨਹੀਂ ਮੈਨੂੰ।
ਹਾਂ,
ਸ਼ਿਕਾਰ ਮੈਂ ਵੀ ਬਹੁਤ ਕੀਤੇ ਆ ਸਾਲੇ, ਐਵੇਂ ਝੂਠ ਨਾ ਮਾਰੀ ਮੈਨੂੰ।
ਓਏ ਉਹ ਤਾਂ ਕੱਖ ਲੈਣਾ ਸੀ ਵਿਚਾਰੀ ਯਾਰ।
ਨਹੀਂ, ਕੱਖ ਹੁੰਦੇ ਆ ਵਾਢੇ ਚ ਹੁੰਦੇ ਆ ਯਾਰ, ਤੇ ਕੋਠੇ 'ਚ ਕਿਹੜੇ ਕੱਖ ਬੀਜੇ ਆਪਾਂ?
ਹਾਂ, ਉਹ ਮੇਰੇ ਮਾਮਾ ਕਹਿੰਦਾ ਮੈਂ ਪਾਣੀ ਨੀ ਪੀਣਾ, ਮੈਂ ਭਾਈ ਬਾਟੇ ਚੱਕ ਲਾ ਉੱਥੋਂ।
ਭੈਣਾ ਮੋਟਰ ਆਪਾਂ ਬਾਹਰ ਲਾਈ, ਕੋਠੇ 'ਚ ਕਿਹੜਾ ਭੈਣ ਚੋਦ ਆ ਯਾਰ ਪਾਈਪ ਦੱਬੀ ਆਪਾਂ?
ਉਹ 100 ਕੰਮ ਹੁੰਦੇ ਆ ਯਾਰ, ਤੂੰ ਦੱਸ ਕੀ ਲੈਣਾ।
ਮੇਰਾ ਸਾਲਿਆ।
ਚਾਹ ਪੀਣੀ ਆ, ਪੀ ਲੈ, ਨਹੀਂ ਤੁਰਦਾ ਲੱਗ।
ਪਹਿਲਾਂ ਚਾਹ ਪਾ ਤੂੰ ਥੋੜੀ ਜਿਹੀ। ਤੇਰੇ ਵਾਲੇ ਕੰਮਾਂ 'ਚ ਹੀ ਲੰਘਿਆ ਮੈਂ।
ਆਹੋ,
ਮੇਰਾ ਸਾਲਿਆ ਜਦੋਂ ਤੂੰ ਜਨਾਨੀ ਲੈ ਕੇ ਵੜਿਆ ਸੀ ਨਾ, ਮੈਂ ਉਹ ਖਾਲ 'ਚ ਬੈਠਾ ਸੀ, ਐਵੇਂ ਮੈਨੂੰ ਫੁੱਦੂ ਨਾ ਸਮਝੀ।
ਤਾਂ ਚੰਗਾ ਬਾਟੀ ਧੋ ਲੈਣਾ। ਉਹ ਨਹੀਂ ਮਾਮਾ, ਬਾਟੀਆਂ ਤੇ ਕੋਠੇ ਲਿਬੜੀ ਪਈ ਆ, ਧੋ ਲਿਆ।
ਚੱਲ ਕੋਈ ਗੱਲ ਨਹੀਂ, ਧੋ ਲਿਆ, ਧੋ ਲਿਆ ਸਮਾਰ ਕੇ।
ਇਹ ਪਤਾ ਮੈਨੂੰ ਲੱਗ ਜੇ ਵੀ ਦੋ ਬਾਟੀਆਂ ਕੀ ਦੀਆਂ।
ਮੇਰਾ ਸਾਲਾ ਭੈਣ ਦਾ ਮੇਰੇ ਸਾਲੇ ਦਾ ਹੁਣ ਤਾਂ ਚਾਦਰਾ ਵੀ ਨਹੀਂ ਬੰਨਿਆ ਜਾਂਦਾ ਮੇਰੇ ਸਾਲੇ ਤੋਂ, ਦੇਖੀ ਖੁੱਲਦਾ ਤੁਰਿਆ ਜਾਂਦਾ ਚਾਦਰਾ।
ਓਹ ਹੋ ਹੋ, ਚਾਹ ਦਾ ਖੁੱਲਿਆ ਭੈਣ ਮੇਰਾ ਤਾਂ। ਸੁਆ ਸੁਆ ਸੀ ਚੱਲਦੀ। ਉਹ ਨਹੀਂ ਵੱਡੇ ਭਾਈ, ਉਹ ਤਾਂ ਊਂ ਖੋਲਿਆ, ਪੈਸ ਲਿਆ ਗਿਆ ਸੀ।
ਨਹੀਂ ਨਹੀਂ, ਪਤਾ ਨਹੀਂ ਕੋਠੇ 'ਚ ਹਜੇ ਕੀ ਕੁਛ ਖੁੱਲਿਆ ਹੋਊ ਮੇਰੇ ਸਾਲੇ ਦਾ। ਇਹਦਾ ਅੰਦਰ ਵੜ ਕੇ ਮੈਨੂੰ ਚੈੱਕ ਕਰਨਾ ਪਊਗਾ। ਇਹ ਤਾਂ ਮੇਰਾ ਸਾਲਾ ਸੜੇ ਜੇ ਚਾਦਰੇ ਵਾਲਾ ਮੇਰਾ ਸਾਲਾ ਬਹੁਤ ਗੰਦਾ ਨਿਕਲਿਆ ਯਾਰ, ਮੈਂ ਤਾਂ ਇੰਨਾ ਸੋਚਿਆ ਨਹੀਂ ਸੀ।
ਝੂਠਾ। ਉਹ ਬਾਕੀ ਲਿਬੜੀ ਪਈ ਸੀ ਇੱਕ ਮਹਾ ਬਾਕੀ ਲਿਬੜੀ।
ਦੇਖ ਅੱਜ ਮੇਰੀ ਕਿਵੇਂ ਸੇਵਾ ਕਰਦਾ ਫਿਰਦਾ। ਅੱਗੇ ਤਾਂ ਮੇਰੇ ਸਾਲੇ ਨੇ ਕਦੇ ਮੈਨੂੰ ਪਾਣੀ ਦਾ ਗਲਾਸ ਨਹੀਂ ਪੁੱਛਿਆ, ਅੱਜ ਕਿਧਰੇ ਬਾਟੀਆਂ ਮੇਰਾ ਸਾਲਾ ਮਾਂਜਦਾ ਫਿਰਦਾ, ਕਿਧਰੇ ਕੀ ਕਰਦਾ ਫਿਰਦਾ। ਲੱਛਣ ਇਹਦੇ ਖਰਾਬ ਹੈ।
ਕੋਈ ਗੱਲ ਨਹੀਂ, ਆ ਗਿਆ ਹਿਸਾਬ ਚ। ਇਹਨੂੰ ਦਾਰੂ ਪਿਆ ਕੇ ਪੁੱਛੂ ਮੇਰੇ ਸਾਲੇ ਨੂੰ। ਇਹ ਆਏ ਨਹੀਂ ਮੇਰਾ ਸਾਲਾ। ਕੋਈ ਗੱਲ ਨਹੀਂ। ਓਏ
ਓ
ਓਏ ਓਏ ਓਏ
ਇਹ ਆਉਣਾ ਚੌਰਿਆ।
ਓਏ,
ਇਹ ਪਤਾ ਮੈਨੂੰ ਲੱਗ ਜੀ ਇਹ ਭੈਣ ਤੋਂ ਤੇਲੂ ਬਣ ਜਾਂਦਾ ਫਲਾਨਾ ਚੁਗਲ ਹੋਰ ਦਾ ਤੇਲੂ ਬਣ। ਲੈ ਆਦਰ ਚਾਹ ਪੀ ਲੈ।
ਚਾਹ ਪਾ ਤੂੰ।
ਹੋਰ ਸੁਣਾ।
ਬਿਸਕੁਟ ਨਹੀਂ ਲੈ ਕੇ ਆਇਆ?
ਦੇਖ ਲੂ ਭੂਆ ਕੋਲ ਆਇਆ ਮੇਰਾ ਸਾਹਮਣਾ ਤਾਂ ਬੜਿਆ ਨੀ।
ਓਏ ਨਹੀਂ, ਭੂਆ ਕੋਲ ਆਇਆ ਮੇਰਾ ਸਾਲਾ, ਤੂੰ ਟੀਵੀ ਲੈ ਕੇ ਤਾਂ ਆਇਆ ਸੀ।
ਤੇਰਾ ਕੰਦਾ ਕਾ ਤੂੰ ਲੈ ਗਿਆ ਸੀ ਮੈਂ
ਲੈ ਕੇ। ਓਏ ਕੱਚੀ ਚੁੰਨੀ ਵਾਲੀ ਸਾਲਾ ਬੜਾ ਫੁੱਦੂ ਬਣਾਈ ਜਾਂਦਾ ਮੈਂ।
ਕੋਈ ਨੀ ਆਇਆ ਸੀ। ਉਹ ਨਾ ਸਾਹ ਤੋਂ ਹੁੰਦਾ ਸੀ ਤੇਰੇ ਕੋਈ
ਨਹੀਂ, ਮੇਰੇ ਮੂੰਹ ਤੇ ਫੁੱਦੂ ਲਿਖਿਆ ਹੋਇਆ। ਨਹੀਂ, ਮੇਰੇ ਮੂੰਹ ਤੇ ਫੁੱਦੂ ਲਿਖਿਆ।
ਤੇ ਤੇਰੇ ਮੇਰੇ ਕੁਛ ਮਰਜ਼ੀ ਲਿਖਾ ਹੋਵੇ, ਕੁਛ ਮਰਜ਼ੀ ਲਿਖਾ ਹੋਵੇ ਯਾਰ, ਮੈਂ ਦੱਸ ਦੇਣਾ ਤੂੰ ਲਾਉਣ ਵੀ ਹਾਗਾ।
ਹਾਂ ਹਾਂ, ਕੀ ਲਿਖਿਆ ਮੇਰੇ ਮੂੰਹ ਤੇ ਦੱਸ ਦੇ। ਅੱਗੇ ਤਾਂ ਤੇਰੇ ਤੇ ਅੱਗੇ ਨਾ ਪੁੱਛਿਆ ਤੈਨੂੰ ਮੈਂ ਕਦੇ,
ਆਹ ਜੇ ਲਿਆ ਆਇਆ ਫਿਰ ਕੀ ਹੁੰਦਾ?
ਫਿਰ ਐ ਮੰਨ ਜਾਂਦਾ ਤੇ ਮੈਨੂੰ ਕੋਈ ਮੇਰਾ ਮਾੜਾ ਮੋਟਾ ਹਿੱਸਾ ਪਵਾ ਦਿੰਦਾ।
ਆਹੋ ਹਿੱਸਾ ਪਾ ਲੈਂਦਾ ਗਾਹਾਂ ਦੀ ਆਈ ਨੀ ਜਦੋਂ ਜੱਟੀ ਮੇਰੇ ਤੋਂ ਤੇ
ਹਿੱਸੇ ਨੂੰ ਤਾਂ ਭੈਣ ਦੀ ਫੁੱਦੀ ਮਿੰਨੀ ਕੁ ਉੱਪਰ ਲੈਤੀ ਸੀ ਨਾ। ਭੈਣ ਚੋਦ ਕੀ ਪਤਾ ਕਿਹੜੀ ਚਗਲ ਲੈ ਕੇ ਆਇਆ ਹੋਵੇਗਾ।
ਤੇ ਪੀ ਚਾਹ ਤੇ ਸਰਪੇ ਕਰ ਦੇ ਬਾਕੀ।
ਭਰਾਵਾ ਹੱਥ ਖੜੇ ਆ, ਮੈਂ ਆਪਾਂ ਤੋਂ ਨਹੀਂ ਹੁੰਦੀ ਹੁਣ ਸਪਰੇ।
ਹੁੰਦੀ ਕਿਉਂ
ਨਾ, ਹੁਣ ਨਹੀਂ ਕਰਦਾ ਮੈਂ।
ਨਾ ਸੋਹਣਾ ਤੂੰ ਸਰਪੇ ਸ਼ੁਰੂ ਕਰਦਾ ਮੈਂ ਵੀ ਕੱਲ ਪਰਸੋਂ ਮਾਰ ਕੇ ਕੁੱਖ ਲੈ ਜਾਂਦਾ।
ਤੇ ਉਹਨੂੰ ਕੱਖ ਕਾਹਤੋਂ ਵਢਾਈ?
ਕਿਹਨੂੰ ਬਣਾ ਤੇ ਯਾਰ?
ਉਹ ਦੇਖ ਵਾਢਾ ਮੇਰਾ ਗਾ, ਠੀਕ ਹੈ?
ਹਾਂ
ਜਿਹੜਾ ਮੈਂ ਕੱਖ ਵੱਢਣ ਲੱਗ ਜਾ, ਮੇਰਾ ਵਾਢਾ ਵੱਖਰਾ ਹੁੰਦਾ।
ਹਾਂ ਹਾਂ,
ਉਹ ਕਿਸੇ ਤੀਵੀਂ ਦੀ ਪੈੜ ਆ ਉਹਦੇ ਵਾਢੇ ਦੇ ਵਿੱਚ, ਮੈਂ ਧਿਆਨ ਨਾਲ ਦੇਖ ਕੇ ਆਇਆ ਮੈਂ।
ਉਹ ਨਹੀਂ ਸਾਡੇ ਦਾ ਸੇਡਾ ਸੁੱਡਾ ਹੋ ਕੋਈ
ਹੂੰ ਹੂੰ
ਸਮਝ।
ਮੈਨੂੰ ਤਾਂ ਲੱਗਦਾ ਜਿਹੜੇ ਆਪਣੇ ਕੋਠੇ 'ਚ ਭਈਆ ਰਾਣੀ ਮਰੀ ਸੀ, ਉਹ ਨਾ ਹੋਵੇ ਕਿਤੇ ਤੈਨੂੰ ਕੱਖ ਵੱਢ ਕੇ ਧਰਦੀ ਹੋਵੇ।
ਤੂੰ ਕਰ, ਤੂੰ ਗੁੱਸਾ ਨਾ ਕਰੇ ਸਾਡਾ ਮੈਂ ਘਰੇ ਆਉਣਾ।
ਉਹ ਮੈਂ ਗੁੱਸਾ ਕਾਹਦਾ ਕਰਨਾ? ਮੇਰੇ ਮੂਹਰੇ ਸੱਚ ਬੋਲ ਪਿਆ ਕਰ, ਮੈਨੂੰ ਕੋਈ ਕਿਸੇ ਗੱਲ ਦਾ ਗੁੱਸਾ ਨਹੀਂ ਆਉਂਦਾ।
ਉਹ ਸੱਤ ਕਰਾਂ ਯਾਰ,
ਜਦੋਂ ਤੂੰ ਜਿੰਨੇ ਤੇਰੇ ਆਹ ਚਾਦਰੇ 'ਚ ਵਲ ਜੇ ਨਾ, ਇੰਨੇ ਝੂਠ ਆ ਤੇਰੇ 'ਚ।
ਉਹ ਚਾਰ ਲੱਖ ਰੁਪਏ ਰੱਖ ਲੈ ਯਾਰ, ਇੱਕ ਵਾਰ ਨਹੀਂ।
ਓਏ ਬਾਲੀ ਬਾਲ ਆ ਗਏ, ਤੇਰੇ ਮਨ 'ਚ ਵੀ ਮੈਲ ਹੀ ਮੈਲ ਆ ਤੇ ਚਾਦਰੇ 'ਚ ਵੀ ਉਨੀ ਮੈਲ ਆ।
ਹਾਂ
ਸਾਰੇ ਤੂੰ ਤੇ ਚਾਦਰਾ ਕਦੇ ਨਹੀਂ ਸੁਧਰ ਸਕਦੇ ਜ਼ਿੰਦਗੀ 'ਚ।
ਚਲਾਂ ਕਰ, ਤੂੰ ਸਪਰੇਅ ਕਰ, ਮੈਂ ਚੱਲਿਆ ਘਰੇ ਹੈ ਬਸ।
ਚੱਲ ਮੈਂ ਸਪਰੇਅ ਕਰਦਾ, ਠੀਕ ਹੈ?
ਹਾਂ
ਤੇ ਤੂੰ ਜਾ ਕੇ ਘਰੇ ਹੁਣ ਮੱਝਾਂ ਨੂੰ ਕੱਖ ਕੁੱਖ ਪਾ ਦੀ।
ਪੋਣਾ ਪੋਣਾ ਪੋਣਾ।
ਚੱਲ ਕੋਈ ਗੱਲ ਨਹੀਂ, ਬਾਕੀ ਗੱਲਾਂ ਰਾਤ ਨੂੰ ਕਰਾਂਗੇ ਬਹਿ ਕੇ।
ਹਾਂ ਤੂੰ ਢੋਲੀ ਕਰ।
ਹਾਂ, ਮੈਂ ਢੋਲੀ ਭਰਦਾ।
ਹਾਂ ਤੇ ਪਾ ਹੋ ਯਾਰ ਭੈਣ ਯਾਰ।
ਲੈ ਵੀ ਚੱਲਿਆ ਮੈਂ।
ਹਾਂ ਤੂੰ ਕਰ ਸਪਰੇਅ।
ਐ ਦੇਖ ਖਸਮ ਨੇ ਗੁੱਸੇ 'ਚ ਹੋਏ ਨੇ ਬਾਲਟੀ ਵੀ ਪਤਾ ਨਹੀਂ ਕਿੱਥੇ ਸਿੱਟਤੀ ਚੌਰੇ ਨੇ। ਉਹ ਮਾਰੀ ਚੱਕ ਕੇ ਭੈਣ ਨੇ, ਮੇਰੇ ਸਾਲੇ ਨੇ। ਇਹ ਨਹੀਂ ਮੇਰਾ ਅਸਲਾ ਜ਼ਿੰਦਗੀ 'ਚ ਕੋਈ ਚੱਜ ਦਾ ਕੰਮ ਕਰਦਾ। ਚੱਲ ਓਏ ਮਿੱਤਰਾ, ਤੇਰੀ ਜਾਨ ਤਾਂ ਸੂਲੀ ਟੰਗੀ ਟੰਗੀ ਐ। ਚੱਲ ਕਰ ਸਪਰੇ, ਆਪਾਂ ਕੀ ਲੈਣਾ ਕਿਸੇ ਤੋਂ, ਭੈਣ ਮਰਾਵੇ ਖੜ ਕੇ।
ਭੈਣ ਦੇ ਖਸਮ ਨੇ ਇੱਥੇ ਤੀਵੀਂ ਕਾਹਦੀ ਲੈ ਕੇ ਆਇਆ ਭੈਣ ਚੋਦ ਨੇ, ਮੈਨੂੰ ਤਾਂ ਸਾਰਾ ਕੁਛ ਹੀ ਭੁਲਾਤਾ। ਮੈਨੂੰ ਤਾਂ ਇਹ ਨਹੀਂ ਪਤਾ ਹੁਣ ਸਪਰੇਅ ਕਿੰਨੀ ਪਾਉਣੀ ਆ ਭੈਣ ਮਰਾਵੇ, ਮੈਂ ਸਾਰੀ ਨਾ ਪਾ ਦਿਆਂ ਯਾਰ, ਦੇਖੀ ਜਾਊ। ਜਾਂ ਤਾਂ ਕਣਕ ਚੱਜ ਦੀ ਹੋਈ ਜਾਊਗੀ ਜਾਂ ਫਿਰ ਭੈਣ ਚੋਦ ਮੱਚੀ ਜਾਊ। ਮੇਰੇ ਸਾਲੇ ਦਾ ਹੈ ਤਾਂ ਬੰਦਾ ਹਰਾਮੀ ਆ ਸਾਡੇ ਵਾਲਾ। ਇਹ ਚੱਕ ਓਏ, ਚੱਕ, ਚੱਕ, ਚੱਕ ਦੇ ਫੱਟੇ, ਚੱਕ ਦੇ, ਚੱਕ ਦੇ ਹੋਰ ਫੱਟੇ, ਚੱਕ ਦੇ, ਭੈਣ ਦੀ ਚੱਕ ਦੇ ਓਏ, ਲਾ ਦੇ ਅੱਗਾ ਅੱਜ, ਅੱਗਾ ਲਾ ਦੇ। ਓਏ ਆਹ ਕੀ ਪਿਆ ਉਹ ਦੁੱਧ ਜਿਹਾ। ਭੈਣ ਚੋਦ ਦਾ ਸਪਰੇਅ ਆਊ ਨਾ ਪੀ ਜੀ, ਮੇਰਾ ਸਾਲਿਆ ਹਲਕਿਆ ਹੋਇਆ, ਤੇਰੀ ਜੀਭ ਵੀ ਬਹੁਤ ਕੁੱਤੀ ਆ, ਮੇਰਾ ਸਾਲਾ ਲਾਲਚੀ ਬੰਦਾ ਤੂੰ ਵੀ। ਪਿੰਡ 'ਚ ਆਪਾਂ ਕੁਛ ਛੱਡਦੇ ਤਾਂ ਹੈ ਨਹੀਂ। ਚੱਕ, ਆ ਵੀ ਪਾਤੀ। ਆ ਲੈ, ਆ ਲੈ। ਲੈ ਵੀ ਮਿੱਤਰਾ, ਹੋ ਜਾ ਰੈਡੀ ਫੇਡੀ, ਪਾ ਢੋਲ, ਚੱਕ ਦੇ ਫੱਟੇ ਸਪਰੇਹਾਂ ਦੇ। ਆ ਲੈ, ਚੱਕ ਓਏ। ਲੈ ਵੀ, ਇੱਥੇ ਮਾਰ ਦਈਏ ਯਾਰ, ਹਨਾ। ਲੈ ਵੀ, ਇਹ ਆ ਲੈ ਓਏ, ਭੈਣ ਦਾ ਖਸਮ ਸਟਾਰਟ ਹੀ ਨਹੀਂ ਹੋਇਆ। ਇਹ ਵੀ ਮੇਰੇ ਭਾਈ ਨਾਲ ਦਾ ਹੀ ਹੋ ਗਿਆ ਚੌੜਾ ਭੈਣ ਦਾ ਖਸਮ। ਹੈਂ? ਹੈਂ? ਉਹ ਚੱਲ ਪਾ, ਉਹ ਚੱਲ ਓਏ।